ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਲੋਕਮੰਚ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਡੇ ਨਾਲ ਜੁੜਦੇ ਹੋ, ਸਾਨੂੰ ਕਾਲ ਕਰਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ ਕਿਸਾਨੀ ਅੰਦੋਲਨ ਦੀ, America ਦੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਅੱਜ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੀ। ਕਈ ਵਿਚਾਰਾਂ ਹੋਣਗੀਆਂ, ਮੀਟਿੰਗ ਚੱਲ ਰਹੀ ਹੈ, ਉਹਦੇ ਵਿੱਚੋਂ ਕਿੰਨਾ ਕੁ ਕੁਝ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਤੇ ਇਸ ਤੋਂ ਇਲਾਵਾ ਸ਼ੰਭੂ ਬੈਰੀਅਰ ਦੇ ਉੱਤੇ ਅੱਜ ਕਿਸਾਨਾਂ ਦੀ ਮਹਾ ਪੰਚਾਇਤ ਹੈ। ਕਿਸਾਨ ਅੰਦੋਲਨ ਨੂੰ ਇੱਕ ਸਾਲ ਹੋ ਚੁੱਕਿਆ ਹੈ, ਕੀ ਅਪਡੇਟਸ ਨੇ ਉਹ ਵੀ ਸਾਂਝੀਆਂ ਕਰਾਂਗੇ। ਤੇ America ਨੇ ਇੱਕ ਹੋਰ ਜਹਾਜ਼ ਭੇਜਣ ਦੀ ਤਿਆਰੀ ਕਰ ਲਈ ਹੈ, ਕਦੋਂ ਕੁ ਜਹਾਜ਼ ਪਹੁੰਚਣਾ ਹੈ, ਕੀ ਉਹਦੀ ਅਪਡੇਟ ਆ ਉਹ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿਸਾਨਾਂ ਦੀ, ਤਾਂ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਨੇ। ਮੰਗਾਂ ਤੇਰਾਂ ਦੇ ਕਰੀਬ ਨੇ, ਜਿਨ੍ਹਾਂ ਦੇ ਵਿੱਚ ਇੱਕ ਮੁੱਖ ਮੰਗ ਇਹ ਹੈ ਕਿ msp ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ, ਯਾਨੀ ਕਿ ਜਿਹੜੀ ਵੀ ਫਸਲ ਕਿਸਾਨਾਂ ਦੀ ਵਿਕੇ ਉਹ ਸਹੀ ਤੇ ਵਾਜਬ ਰੇਟ ਦੇ ਉੱਤੇ ਮਿਲਣੀ ਚਾਹੀਦੀ ਹੈ। ਜਿਹੜਾ ਰੇਟ msp ਦੇ ਮੁਤਾਬਕ ਨਿਰਧਾਰਤ ਕੀਤਾ ਜਾਣਾ, ਉਦੋਂ ਘੱਟ ਦੇ ਉੱਤੇ ਖਰੀਦ ਨਹੀਂ ਹੋਣੀ ਚਾਹੀਦੀ। ਪਰ ਇਹਦੇ ਵਿੱਚ ਵੀ ਕਈ ਮਾਪਦੰਡ ਆ ਜਾਂਦੇ ਨੇ। ਇੱਕ ਤਾਂ ਕਿ ਕੋਈ ਵੀ ਫਸਲ, ਕੋਈ ਵੀ ਚੀਜ਼, ਕੋਈ ਵੀ ਸਬਜ਼ੀ ਇੱਕੋ ਜਿਹੇ ਮਿਆਰ ਵਾਲੀ ਨਹੀਂ ਹੁੰਦੀ। ਕਈ ਵਾਰ ਮਾੜੀ ਫਸਲ ਹੁੰਦੀ ਹੈ, ਦਾਣਾ ਕਣਕ ਦਾ ਪਤਲਾ ਹੁੰਦਾ, ਹਲਕਾ ਹੁੰਦਾ। ਕਈ ਵਾਰ ਝੋਨੇ ਦੀ ਫਸਲ ਆ, ਉਹ ਵੀ ਕਈਆਂ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਦੀ ਹੈ। ਸਬਜ਼ੀਆਂ ਦਾ ਵੀ ਤੁਸੀਂ ਦੇਖਿਆ ਕਿ ਤੁਸੀਂ ਬਾਜ਼ਾਰ ਦੇ ਵਿੱਚ ਗੋਭੀ ਲੈਣ ਚੱਲ ਜਾਓ ਤਾਂ ਗੋਭੀ ਤੁਹਾਨੂੰ ਘੱਟੋ ਘੱਟ ਦਸ ਪ੍ਰਕਾਰ ਦੀ ਨਜ਼ਰ ਆ ਜਾਏਗੀ। ਕਿਤੇ ਬਿਲਕੁਲ ਚਿੱਟੇ ਰੰਗ ਦੀ ਹੈ, ਕਿਤੇ ਹਲਕੀ ਜਿਹੀ ਪੀਲੀ ਹੈ, ਕਿਤੇ ਤੁਹਾਨੂੰ ਬਦਰੰਗ ਜਿਹੀ ਗੋਭੀ ਨਜ਼ਰ ਆਉਂਦੀ ਹੈ। ਤਾਂ ਇੱਕ ਤਾਂ ਇਹ ਸਵਾਲ ਹੈ ਕਿ ਸਾਰੀਆਂ ਫਸਲਾਂ ਦੇ ਉੱਤੇ ਇੱਕੋ ਜਿਹਾ ਰੇਟ ਤੈਅ ਕਿਵੇਂ ਹੋ ਸਕਦਾ ਹੈ? ਜੇਕਰ ਮੰਨ ਲਓ ਗੋਭੀ ਦੀ msp ਪੰਦਰਾਂ ਰੁਪਏ ਹੋ ਜੇ, ਪੰਦਰਾਂ ਸੌ ਨੂੰ ਕੁਆਂਟਲ ਵਿਕਣੀ ਸ਼ੁਰੂ ਹੋ ਜਾਵੇ, ਤਾਂ ਉਸ ਹਿਸਾਬ ਦੇ ਨਾਲ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਕਿਵੇਂ ਜੇ ਮਤਲਬ ਸੈਟਿੰਗ ਆਏਗੀ, ਕਿਹੜੀ ਗੋਭੀ ਕਿਹੜੇ ਮਿਆਰ ਦੇ ਉੱਤੇ ਖਰੀ ਉਤਰੇਗੀ। ਇਸ ਕਰਕੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਮੱਦਾਂ ਨੇ ਇਹਦੇ ਵਿੱਚ। ਬਾਕੀ ਕਿਸਾਨਾਂ ਦੀ ਮੰਗ ਵੀ ਜਾਇਜ਼ ਆ, ਖਰਚੇ ਬਹੁਤ ਵੱਧ ਚੁੱਕੇ ਨੇ। ਜ਼ਮੀਨ ਜੇਕਰ ਠੇਕੇ ਤੇ ਦੇਣੀ ਆ ਤਾਂ ਠੇਕੇ ਬਹੁਤ ਵੱਧ ਚੁੱਕੇ ਨੇ। ਤੇ ਇਸ ਤੋਂ ਇਲਾਵਾ ਕੀਟਨਾਸ਼ਕ, ਨਦੀਨਨਾਸ਼ਕ, ਸਪਰੇਆਂ, ਰੇਹਾਂ, ਖਾਦਾਂ ਦੀਆਂ ਕੀਮਤਾਂ ਦੇ ਵਿੱਚ ਵੀ ਭਾਰੀ ਵਾਧਾ ਹੋਇਆ ਹੈ। ਤਾਂ ਇਸ ਕਰਕੇ ਖਰਚੇ ਕੱਢਣੇ ਬੜੇ ਮੁਸ਼ਕਲ ਹੋ ਗਏ ਨੇ। ਸਭ ਤੋਂ ਵੱਡੀ ਜਿਹੜੀ ਮਾਰ ਆ ਉਹ ਡੀਜ਼ਲ ਦੀ ਹੈ। ਡੀਜ਼ਲ ਮਹਿੰਗਾ ਹੋ ਗਿਆ, ਟਰੈਕਟਰ ਦੇ ਨਾਲ ਵਾਹੀ ਕਰਨੀ ਹੁੰਦੀ ਹੈ ਤਾਂ ਡੀਜ਼ਲ ਦੇ ਭਾਅ ਵੀ ਅਸਮਾਨ ਨੂੰ ਛੂਹ ਰਹੇ ਨੇ। ਇਸ ਕਰਕੇ ਹਰ ਥਾਂ ਦੇ ਉੱਤੇ ਖਰਚਾ ਵਧ ਰਿਹਾ, ਪਰ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਸਹੀ ਰੇਟ ਨਹੀਂ ਮਿਲਦਾ। ਹੁਣ ਤੁਸੀਂ ਦੇਖੋ, ਗੋਭੀ ਦੋ ਤਿੰਨ ਰੁਪਏ ਕਿਲੋ ਮੰਡੀ ਦੇ ਵਿੱਚ ਵਿਕਦੀ ਹੈ, ਦੁਕਾਨ ਤੇ ਆਉਂਦੀ ਆਉਂਦੀ ਦਸ ਰੁਪਏ ਹੋ ਜਾਂਦੀ ਹੈ। ਵਿਚਲੇ ਵੀ ਖਾ ਗਏ, ਜਿਹੜੇ ਦੂਜੇ ਵੇਚਣ ਵਾਲੇ ਉਹ ਵੀ ਆਪਣਾ ਮੁਨਾਫਾ ਕਮਾ ਗਏ। ਚਲੋ ਮਿਹਨਤ ਸਾਰਿਆਂ ਨੇ ਕਰਨੀ ਹੈ, ਪਰ ਕਿਸਾਨਾਂ ਦੇ ਪੱਲੇ ਇਹਦੇ ਵਿੱਚ ਕੁਝ ਨਹੀਂ ਪੈਂਦਾ, ਸਿਰਫ ਦੋ ਰੁਪਈਏ ਹੀ ਉਹਨਾਂ ਨੂੰ ਮਿਲਦੇ ਨੇ, ਚਾਹੇ ਉਹ ਲਾਗਤ ਹੋਵੇ, ਚਾਹੇ ਉਹਨਾਂ ਦਾ ਮੰਡੀ ਤੱਕ ਪਹੁੰਚਣ ਦਾ ਖਰਚਾ ਹੋਵੇ, ਇਹ ਸਾਰਾ ਕੁਝ ਉਹਦੇ ਵਿੱਚ ਹੀ ਕਵਰ ਹੋ ਜਾਂਦਾ ਹੈ। ਇਸ ਕਰਕੇ ਕਿਸਾਨ ਚਿੰਤਤ ਨੇ, msp ਦੀ ਕਾਨੂੰਨੀ ਗਰੰਟੀ ਦੀ ਮੰਗ ਕਰਦੇ ਨੇ। ਫਸਲ ਕੋਈ ਵੀ ਆ, ਸਾਰੀਆਂ ਦੇ ਉੱਤੇ msp ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਕਿਸਾਨ ਅੰਦੋਲਨ ਦੋ। ਉਮੀਦਾਂ ਸੀਗੀਆਂ ਕਿ ਹਰਿਆਣਾ ਟੱਪ ਕੇ ਦਿੱਲੀ ਪਹੁੰਚਿਆ ਜਾਏਗਾ, ਪਰ ਕਿਸਾਨਾਂ ਨੇ ਵੀ ਇਸ ਵਾਰ ਐਲਾਨ ਕਰਕੇ ਹੀ ਅੱਗੇ ਵਧਣ ਦਾ ਫੈਸਲਾ ਕੀਤਾ। ਕਈ ਵਾਰ ਇਹ ਹੁੰਦਾ ਕਿ ਕਈ ਵਾਰ ਰੂਟ ਕੋਈ ਹੋਰ ਹੁੰਦਾ ਹੈ ਤਾਂ ਕਿਸਾਨ ਕਹਿੰਦੇ ਨੇ ਵੀ ਆਪਾਂ ਤਾਂ ਜਿਵੇਂ ਮਰਜ਼ੀ ਪਹੁੰਚਣਾ, ਦਿੱਲੀ ਪਹੁੰਚਣਾ, ਪਰ ਕਿਸਾਨਾਂ ਨੇ ਦੱਸ ਦਿੱਤਾ ਕਿ ਅਸੀਂ ਇੰਨੀ ਤਰੀਕ ਨੂੰ ਅੱਗੇ ਵਧਾਂਗੇ ਤੇ ਉਦੋਂ ਪਹਿਲਾਂ ਹੀ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕਰਨੀ ਸ਼ੁਰੂ ਕਰ ਦਿੱਤੀ। ਰਾਹ ਦੇ ਵਿੱਚ ਸਰੀਏ ਖੜੇ ਕਰਤੇ, ਕਿੱਲ ਠੋਕ ਦਿੱਤੇ ਗਏ, ਲੋਹੇ ਦੀਆਂ ਅਜਿਹੀਆਂ ਚੀਜ਼ਾਂ ਲਾਤੀਆਂ ਜਿਨ੍ਹਾਂ ਦੇ ਉੱਤੇ ਟਰੈਕਟਰ ਲੰਘੇਗਾ ਤਾਂ ਉਹਦਾ ਟਾਇਰ ਪਟਣਾ ਸੁਭਾਵਿਕ ਹੈ, ਆਮ ਬੰਦੇ ਦਾ ਲੰਘਣਾ ਮੁਸ਼ਕਲ ਆ। ਪੱਕੀਆਂ ਕੰਕਰੀਟ ਦੀਆਂ ਕੰਧਾਂ ਚਿਣ ਦਿੱਤੀਆਂ, ਬੈਰੀਕੇਡਿੰਗ ਕਰ ਦਿੱਤੀ, ਲੋਹੇ ਦੇ ਐਂਗਲ, ਲੋਹੇ ਦੇ ਟੀਨ, ਪਤਾ ਨਹੀਂ ਕੀ ਕੀ ਲਾ ਕੇ ਰਸਤੇ ਹੀ ਬੰਦ ਕਰ ਦਿੱਤੇ। ਹਾਲਾਂਕਿ ਇਹਦਾ ਖਮਿਆਜ਼ਾ ਆਮ ਲੋਕਾਂ ਨੂੰ ਵੀ ਭੁਗਤਣਾ ਪੈ ਰਿਹਾ, ਜਿੰਨੇ ਅੰਬਾਲੇ ਵਾਲੇ ਪਾਸੇ ਜਾਣਾ ਹੈ, ਦਿੱਲੀ ਜਾਣਾ ਹੈ, ਤਾਂ ਉਹਨੂੰ ਵੀ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਘੁੰਮ ਘੁਮਾ ਕੇ ਜਾਣਾ ਪੈਂਦਾ। ਬੱਸਾਂ, ਸਰਕਾਰੀ ਟਿੱਪਰ, ਟਰੱਕ ਵਿੱਚੋਂ ਦੀ ਲੰਘ ਰਹੇ ਨੇ। ਇੱਥੋਂ ਤੱਕ ਕਿ ਹੁਣ ਇਹ ਹੋ ਗਿਆ ਸੀਗਾ ਰਸਤਾ ਬੰਦ ਹੋਣ ਕਰਕੇ ਕਿ ਕਈ ਪਿੰਡਾਂ ਦੇ ਵਿੱਚ ਲੋਕ ਦੁਖੀ ਹੋ ਗਏ ਸੀ, ਸੜਕਾਂ ਦਾ ਬੁਰਾ ਹਾਲ ਹੋ ਗਿਆ, ਕਿਉਂਕਿ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਆਮ ਵਹੀਕਲ ਪਿੰਡਾਂ ਵਾਲੇ ਲੰਘਣੇ ਨੇ, ਜਦੋਂ ਉੱਥੋਂ ਟਿੱਪਰ, ਬੱਸਾਂ, ਟਰਾਲੇ ਲੰਘਣ ਲੱਗ ਪੈਣ ਤਾਂ ਫਿਰ ਸੜਕਾਂ ਦੀ ਮਾੜੀ ਹਾਲਤ ਹੋ ਜਾਂਦੀ ਹੈ। ਇੱਕ ਪਿੰਡ ਦੇ ਵਿੱਚ ਤਾਂ ਅਜਿਹਾ ਹੋਇਆ, ਪਟਿਆਲੇ ਦੇ ਨਜ਼ਦੀਕ ਸੀਗਾ, ਜਿੱਥੇ ਪਿੰਡ ਵਾਲਿਆਂ ਨੇ ਪਰਚੀ ਕੱਟਣੀ ਸ਼ੁਰੂ ਕਰਤੀ ਵੀ ਤੁਸੀਂ ਇੱਥੋਂ ਕੋਈ ਵੱਡਾ ਟਰਾਲਾ, ਟਿੱਪਰ, ਗੱਡੀ ਲੰਘਾਉਣੀ ਆ ਤਾਂ ਸਾਨੂੰ ਸੌ ਦੋ ਸੌ ਰੁਪਈਆ ਦੇ ਕੇ ਜਾਓ ਤਾਂ ਜੋ ਅਸੀਂ ਵਿਕਾਸ ਕਾਰਜ ਕਰ ਸਕੀਏ। ਉਹ ਵੀ ਸਵਾਲ ਖੜੇ ਹੋ ਗਏ, ਸਰਪੰਚ ਦੀ ਗ੍ਰਿਫਤਾਰੀ ਤੱਕ ਹੋ ਗਈ। ਤੇ ਮਤਲਬ ਇਹ ਹਾਲਾਤ ਬਣੇ ਹੋਏ ਨੇ, ਲੋਕਾਂ ਨੂੰ ਰਾਹ ਬਦਲਨੇ ਪੈ ਰਹੇ ਨੇ। ਪਰ ਮਾਮਲਾ ਸੁਪਰੀਮ ਕੋਰਟ 'ਚ ਪਹੁੰਚਦਾ ਤੇ ਕਹਿੰਦੇ ਨੇ ਜੀ ਬਾਰਡਰ ਕਿਸਾਨ ਕਹਿੰਦੇ ਅਸੀਂ ਤਾਂ ਬੰਦ ਨਹੀਂ ਕੀਤੇ, ਹਰਿਆਣਾ ਸਰਕਾਰ ਨੇ ਬੰਦ ਕੀਤੇ ਨੇ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਹਰਿਆਣਾ ਸਰਕਾਰ ਬਾਰਡਰ ਖੋਲ ਦੇਵੇ ਤਾਂ ਅਸੀਂ ਅੱਗੇ ਵੱਧ ਜਾਵਾਂਗੇ। ਪਰ ਇਸੇ ਕਿਸਾਨੀ ਅੰਦੋਲਨ ਦੇ ਦੌਰਾਨ ਜਿਹੜੀ ਅੱਜ ਤੇਰਾਂ ਫਰਵਰੀ ਹੈ, ਇਹਨੇ ਇੱਕ ਸਾਲ ਪੂਰਾ ਕਰ ਦਿੱਤਾ ਹੈ। ਇੱਕ ਸਾਲ ਦੇ ਵਿੱਚ ਕਾਫੀ ਕੁਝ ਬਦਲ ਗਿਆ ਹੈ। ਹਰਿਆਣੇ ਦੇ ਵਿੱਚ ਸਰਕਾਰ ਬਦਲ ਗਈ, ਹਾਲਾਂਕਿ ਬੀਜੇਪੀ ਦੀ ਸੀ ਪਰ ਸੀਐਮ ਬਦਲ ਗਿਆ। ਉਸ ਤੋਂ ਬਾਅਦ ਵਿੱਚ ਦਿੱਲੀ ਦੇ ਵਿੱਚ ਸਰਕਾਰ ਬਦਲ ਗਈ, ਉੱਥੇ ਨਵੇਂ ਸੀਐਮ ਦੇ ਨਾਮ ਦੇ ਉੱਤੇ ਚਰਚਾ ਚੱਲ ਰਹੀ ਹੈ, ਬੀਜੇਪੀ ਨੇ ਸਰਕਾਰ ਬਣਾਉਣੀ ਹੈ। ਯਾਨੀ ਕਿ ਹਰਿਆਣਾ, ਦਿੱਲੀ ਤੇ ਕੇਂਦਰ ਬੀਜੇਪੀ ਦੀਆਂ ਸਰਕਾਰਾਂ ਹੋ ਚੁੱਕੀਆਂ ਨੇ, ਤਾਂ ਕਿਸਾਨੀ ਮਸਲਾ ਹੱਲ ਕਿਵੇਂ ਹੋਏਗਾ, ਇਹਦੇ ਉੱਤੇ ਸਵਾਲ ਖੜੇ ਹੋਏ ਨੇ। ਤੇ ਹੁਣ ਕਿਸਾਨਾਂ ਨੇ ਮਹਾਪੰਚਾਇਤਾਂ ਕਰਨ ਦਾ ਫੈਸਲਾ ਕੀਤਾ ਸੀਗਾ। ਰਤਨਪੁਰ ਦੇ ਵਿੱਚ ਇੱਕ ਮਹਾਪੰਚਾਇਤ ਕੀਤੀ ਗਈ, ਉਸ ਤੋਂ ਬਾਅਦ ਦੇ ਵਿੱਚ ਕੱਲ khanauri border ਦੇ ਉੱਤੇ ਮਹਾਪੰਚਾਇਤ ਹੋਈ ਤੇ ਅੱਜ ਇੱਕ ਤੀਜੀ ਮਹਾਪੰਚਾਇਤ ਆ ਜਿਹੜੀ ਉਹ ਸ਼ੰਭੂ ਬੈਰੀਅਰ ਦੇ ਉੱਤੇ ਆ। ਕਿਸਾਨ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਨੇ। ਇਸ ਮਹਾਪੰਚਾਇਤ ਦੇ ਵਿੱਚ ਇਕੱਠ ਹੋਣ ਦੀ ਵੀ ਬਹੁਤ ਵੱਡੀ ਸੰਭਾਵਨਾ ਹੈ, ਕਿਉਂਕਿ ਸਰਵਨ ਸਿੰਘ Pandher ਹੋਰਾਂ ਦੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਦੇ ਨਾਲ ਬਹੁਤ ਗਿਣਤੀ ਲੋਕ ਜੁੜੇ ਹੋਏ ਨੇ। ਤੁਸੀਂ ਦੇਖਿਆ ਹੋਣਾ ਕਿ ਜਦੋਂ ਕੋਈ ਕਾਫਲਾ ਅੰਮ੍ਰਿਤਸਰ ਵਾਲੇ ਪਾਸਿਓਂ ਚੱਲਦਾ ਹੈ ਸ਼ੰਭੂ ਬੈਰੀਅਰ ਵਾਸਤੇ ਜਾਂ ਕਿਸੇ ਵੀ ਧਰਨੇ ਵਾਸਤੇ, ਤਾਂ ਉਹ ਕਾਫਲਾ ਹਜ਼ਾਰਾਂ ਹੀ ਟਰਾਲੀਆਂ ਦਾ ਹੁੰਦਾ, ਸੈਂਕੜੇ ਟਰੈਕਟਰ ਟਰਾਲੀਆਂ ਉਹਦੇ ਵਿੱਚ ਤੁਹਾਨੂੰ ਨਜ਼ਰ ਆ ਜਾਂਦੇ ਨੇ। ਸੋ ਇਸ ਕਰਕੇ ਅੱਜ ਵੱਡਾ ਇਕੱਠ ਸ਼ੰਭੂ ਬੈਰੀਅਰ ਦੇ ਉੱਤੇ ਹੋਣ ਜਾ ਰਿਹਾ। ਸਾਡੀ ਵੀ ਟੀਮ ਉੱਥੇ ਪਹੁੰਚੀ ਹੋਈ ਹੈ, ਉਹਨਾਂ ਤੋਂ ਵੀ ਅਪਡੇਟ ਲੈਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਪਰ ਕਿਸਾਨ ਇਕਜੁੱਟ ਨਜ਼ਰ ਆ ਰਹੇ ਨੇ ਇਸ ਮੁੱਦੇ ਦੇ ਉੱਤੇ ਕਿ msp ਦੀ ਕਾਨੂੰਨੀ ਗਰੰਟੀ ਮਿਲਣੀ ਚਾਹੀਦੀ ਹੈ। ਪਰ ਪਿੱਛੇ ਜਿਹੇ ਜਦੋਂ SKM ਗੈਰ ਰਾਜਨੀਤਿਕ ਰਾਜਨੀਤਿਕ ਹੋਣ ਦੇ ਵਿੱਚ ਆਉਂਦਾ ਹੈ, ਪਹਿਲਾਂ ਇਕੱਠਾ ਰਾਜਨੀਤਿਕ ਸੀਗਾ, ਇਕੱਲਾ SKM ਸੀਗਾ, ਤਾਂ ਉਹ ਵੀ ਆਪਣੇ ਪੱਧਰ ਦੇ ਉੱਤੇ ਮੀਟਿੰਗਾਂ ਵਗੈਰਾ ਕਰ ਰਹੇ ਨੇ। ਹੁਣ ਕੱਲ੍ਹ ਵੀ ਇੱਕ ਏਕਤਾ ਮੀਟਿੰਗ ਹੋਈ ਹੈ ਜਿਹਦੇ ਵਿੱਚ Dallewal ਸਾਹਿਬ ਨਹੀਂ ਪਹੁੰਚੇ, ਕਿਉਂਕਿ Dallewal ਸਾਹਿਬ ਹੋਰਾਂ ਦਾ ਇਹ ਕਹਿਣਾ ਸੀਗਾ ਕਿ ਸਾਡਾ ਆਪਣਾ ਫੰਕਸ਼ਨ ਰੱਖਿਆ ਹੋਇਆ ਹੈ, ਅਸੀਂ ਮਹਾਪੰਚਾਇਤ ਸੱਦੀ ਹੋਈ ਹੈ, ਤਾਂ ਅਸੀਂ ਇਸ ਜਗ੍ਹਾ ਨੂੰ ਖਾਲੀ ਛੱਡ ਕੇ ਅੱਗੇ ਕਿਵੇਂ ਜਾ ਸਕਦੇ ਹਾਂ। ਇਸ ਕਰਕੇ ਉਹ ਇਸ ਮੀਟਿੰਗ ਦੇ ਵਿੱਚ ਨਹੀਂ ਜਾ ਸਕੇ ਸੀਗੇ, ਇਸ ਕਰਕੇ ਏਕਤਾ ਦੀ ਗੱਲ ਅੱਗੇ ਨਹੀਂ ਵੱਧ ਸਕੀ। ਤੇ ਹੁਣ ਚੌਦਾਂ ਫਰਵਰੀ ਨੂੰ ਵੀ ਮੀਟਿੰਗ ਹੋਣੀ ਹੈ ਕੇਂਦਰ ਦੀ ਕਿਸਾਨਾਂ ਦੇ ਨਾਲ। ਉਸ ਮੀਟਿੰਗ ਦੇ ਵਿੱਚ ਵੀ ਉਮੀਦਾਂ ਨੇ ਕਿ ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ, ਕਿਸਾਨ ਕੋਈ ਨਾ ਕੋਈ ਗੱਲ ਅਗਲੀ ਕੇਂਦਰ ਦੇ ਨਾਲ ਤੋਰ ਸਕਦੇ ਨੇ ਜਾਂ ਕੇਂਦਰ ਉਹਨਾਂ ਨੂੰ ਕੋਈ ਭਰੋਸਾ ਦੇ ਸਕਦਾ ਹੈ। ਪਰ ਅਜਿਹਾ ਤਾਂ ਹੀ ਹੋਣਾ ਜੇਕਰ ਏਕਤਾ ਰਹੇਗੀ, ਕਿਸਾਨ ਇਕਜੁੱਟ ਰਹਿਣਗੇ, ਸਾਰੇ ਮਤਭੇਦ ਭੁਲਾ ਕੇ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣਗੇ। ਪਾਰਟੀ ਬਾਜ਼ੀ ਜਾਂ ਫਿਰ ਕਹਿੰਦੇ ਹੁੰਦੇ ਨੇ ਕਿ ਸਿਆਸਤ ਤੋਂ ਉੱਪਰ ਉੱਠ ਕੇ ਸਾਰੇ ਮਾਮਲੇ ਜਦੋਂ ਵਿਚਾਰੇ ਜਾਂਦੇ ਨੇ ਤਾਂ ਉਦੋਂ ਫਿਰ ਹੱਲ ਨਿਕਲਣ ਦੀ ਉਮੀਦ ਵੀ ਬੱਝ ਜਾਂਦੀ ਹੈ। ਤੇ ਹੁਣ ਵੀ ਉਮੀਦਾਂ ਜ਼ਰੂਰ ਨੇ ਕਿਸਾਨਾਂ ਨੂੰ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਸਲਾ ਹੱਲ ਹੋ ਜਾਵੇ। ਤਾਂ ਹੁਣ ਸ਼ੰਭੂ ਬੈਰੀਅਰ ਤੋਂ ਅਪਡੇਟਸ ਆਉਣਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਸਰਵਨ ਸਿੰਘ Pandher ਦੀ ਅਗਵਾਈ, ਮਨਜੀਤ ਸਿੰਘ ਰਾਏ, ਹੋਰ ਵੀ ਕਈ ਲੀਡਰ ਨੇ ਉੱਥੇ ਜਿਹੜੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ। ਕਿਸਾਨ ਮਜ਼ਦੂਰ ਮੋਰਚਾ ਨਵਾਂ ਬਣਾਇਆ ਗਿਆ ਸੀ ਉੱਥੇ, ਜਿਵੇਂ SKM ਸੀਗਾ ਸੰਯੁਕਤ ਕਿਸਾਨ ਮੋਰਚਾ, ਤਾਂ ਕੇਐਮਐਮ ਬਣਿਆ ਕਿਸਾਨ ਮਜ਼ਦੂਰ ਮੋਰਚਾ, ਜਿਹੜਾ ਇੱਕ ਸੌ ਇੱਕ ਇੱਕ ਦੇ ਕਾਫਲੇ ਦੇ ਵਿੱਚ ਤਿੰਨ ਚਾਰ ਵਾਰ ਦਿੱਲੀ ਜਾਣ ਦੀ ਕੋਸ਼ਿਸ਼ ਕਰ ਚੁੱਕਿਆ, ਪਰ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਕਈ ਕਿਸਾਨ ਜ਼ਖਮੀ ਹੋਏ ਨੇ, ਕਈ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ, ਕਈ ਕਿਸਾਨਾਂ ਨੇ ਵੈਸੇ ਹੀ ਗੁੱਸੇ ਦੇ ਵਿੱਚ ਆ ਕੇ ਮਸਲਾ ਹੱਲ ਹੁੰਦਾ ਨਾ ਦੇਖ ਕੇ ਅਜਿਹੇ ਕਦਮ ਚੁੱਕੇ ਕਿ ਉਹਨਾਂ ਦੀ ਜਾਨ ਚਲੀ ਗਈ। ਕੱਲ ਬਲਦੇਵ ਸਿੰਘ ਸਿਰਸਾ ਹੋਰਾਂ ਨੂੰ ਵੀ ਜਾਣਕਾਰੀ ਮੁਤਾਬਕ ਹਾਰਟ ਅਟੈਕ ਆਇਆ, ਪਰ ਉਹਨਾਂ ਦੀ ਤਬੀਅਤ ਵਿਗੜੀ ਸੀਗੀ, ਉਹਨਾਂ ਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹ ਕਹਿੰਦੇ ਨੇ ਕਿ ਅੰਦੋਲਨ ਚੱਲਣਾ ਚਾਹੀਦਾ, ਮੈਨੂੰ ਚਾਹੇ ਕੁਝ ਵੀ ਹੋ ਜਾਵੇ, ਤੇ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੀ ਦੇਹ ਨੂੰ khanauri border ਲੈ ਜਿਓ। ਸਿਰਸਾ ਸਾਹਿਬ, ਅਜਿਹੀਆਂ ਗੱਲਾਂ ਆਪਾਂ ਨਹੀਂ ਕਰਨੀਆਂ ਇੱਥੇ, ਕਿਉਂਕਿ ਤੁਹਾਡੀ ਲੋੜ ਹੈ। ਤੁਸੀਂ ਹਰ ਮੁੱਦੇ ਦੇ ਉੱਤੇ ਚੰਗੀ ਪਕੜ ਰੱਖਦੇ ਹੋ, ਚਾਹੇ ਸਿੱਖੀ ਨਾਲ ਜੁੜਿਆ ਮੁੱਦਾ ਹੋਵੇ, ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ ਹੋਵੇ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਤੁਹਾਡੀ ਪਕੜ ਆ। ਅਸੀਂ ਵੀ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਰਹਿੰਦੇ ਹਾਂ। ਇਸ ਕਰਕੇ ਤੁਹਾਡੀ ਚੜ੍ਹਦੀ ਕਲਾ ਵਾਸਤੇ ਅਸੀਂ ਵੀ ਅਰਦਾਸਾਂ ਕਰਦੇ ਹਾਂ, ਕਿਉਂਕਿ ਤੁਸੀਂ ਇੱਕ ਵੱਡੇ ਲੀਡਰ ਹੋ, ਜਿਹੜੇ ਲੀਡਰ ਲੋਕਾਂ ਦੀ ਅਗਵਾਈ ਕਰਦੇ ਨੇ। ਜਿਵੇਂ Dallewal ਸਾਹਿਬ ਵੀ ਲੋਕਾਂ ਦੀ ਅਗਵਾਈ ਕਰ ਰਹੇ ਨੇ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਤਾਂ ਇਸ ਕਰਕੇ ਕਿਸਾਨੀ ਅੰਦੋਲਨ ਆ ਜਿਹੜਾ ਹੁਣ ਤੇਰਾਂ ਮੰਗਾਂ ਦੇ ਉੱਤੇ ਨਿਰਭਰ ਹੈ। ਉਹਦੇ ਵਿੱਚ ਮੁਆਵਜ਼ੇ ਵਾਲੀਆਂ ਮੰਗਾਂ ਵੀ ਨੇ, ਕਰਜ਼ਾ ਮਾਫੀ ਦੀਆਂ ਮੰਗਾਂ ਵੀ ਨੇ, ਕਿਸਾਨਾਂ ਮਜ਼ਦੂਰਾਂ ਦੀਆਂ ਸਾਂਝੀਆਂ ਮੰਗਾਂ ਵੀ ਨੇ।
ਕਈ ਜਿਹੜੇ ਐਕਟ ਨੇ, ਬਿਜਲੀ ਸੋਧ ਬਿੱਲ ਵਗੈਰਾ, ਉਹਨਾਂ ਨੂੰ ਰੱਦ ਕਰਨ ਦੀ ਮੰਗ ਵੀ ਹੈ ਤੇ msp ਦੀ ਮੰਗ ਤਾਂ ਉਹਦੇ ਵਿੱਚ ਹੈ ਹੀ ਹੈ। ਕਿਸਾਨਾਂ ਦੇ ਉੱਤੇ ਪਰਚੇ ਹੋਏ, ਉਹ ਰੱਦ ਕਰਨ ਦੀ ਮੰਗ। ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਅਜੇ ਤੱਕ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਲੋਕਾਂ ਤੇ ਇਲਜ਼ਾਮ ਲੱਗੇ ਸੀ ਉਹ ਸ਼ਰੇਆਮ ਅਜੇ ਵੀ ਘੁੰਮ ਰਹੇ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਸਾਡੀਆਂ ਮੰਗਾਂ ਮੰਨੀਆਂ ਜਾਣ ਤਾਂ ਜੋ ਅਸੀਂ ਅਗਲੀ ਕੋਈ ਕਾਰਵਾਈ ਕਰ ਸਕੀਏ। ਤੇ ਦੂਜੇ ਪਾਸੇ ਪੰਜਾਬ ਕੈਬਨਿਟ ਦੀ ਮੀਟਿੰਗ ਅੱਜ, ਇਸ ਮੀਟਿੰਗ ਦੇ ਵਿੱਚ ਵੀ ਕਈ ਮੁੱਦੇ ਵਿਚਾਰੇ ਜਾਣੇ ਨੇ। ਖਾਸ ਕਰ ਇਸ ਮੀਟਿੰਗ ਦੇ ਵਿੱਚ ਇਹ ਦੇਖਿਆ ਜਾਣਾ ਹੈ ਕਿ ਕਿਵੇਂ ਸਰਕਾਰ ਦੀ ਅਗਲੀ ਕਾਰਗੁਜ਼ਾਰੀ ਹੋਣੀ ਚਾਹੀਦੀ ਹੈ, ਕਿਹੜੇ ਮੁੱਦੇ ਪਿਛਲੇ ਲੰਮੇ ਸਮੇਂ ਤੋਂ ਲੰਬਿਤ ਪਏ ਨੇ, ਉਹਨਾਂ ਨੂੰ ਕਿਵੇਂ ਹੱਲ ਕਰਨਾ ਹੈ, ਉਹਨਾਂ ਦੇ ਉੱਤੇ ਕੀ ਅਗਲੀ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂਕਿ ਚਾਰ ਮਹੀਨਿਆਂ ਬਾਅਦ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਅਕਤੂਬਰ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੀਟਿੰਗ ਹੋਈ ਸੀ। ਉਸ ਤੋਂ ਪਹਿਲਾਂ ਚਾਰ ਮੀਟਿੰਗਾਂ ਹੋਰ ਹੋਈਆਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਯਾਨੀ ਕਿ ਕੁੱਲ ਪੰਜ ਮੀਟਿੰਗਾਂ। ਦੋ ਹਜ਼ਾਰ ਪੱਚੀ ਦੀ ਪਹਿਲੀ ਮੀਟਿੰਗ ਅੱਜ ਆ ਤੇ ਇਹਦੇ ਵਿੱਚ ਕਈ ਵਿਚਾਰਾਂ ਹੋ ਸਕਦੀਆਂ ਨੇ। ਪਿਛਲਾ ਵਰਾ ਚੋਣਾਂ ਦਾ ਵਰਾ ਸੀਗਾ, ਇਸ ਕਰਕੇ ਕੇਂਦਰ ਸਰਕਾਰ ਵੀ ਚੋਣਾਂ ਦੇ ਵਿੱਚ ਰੁੱਝ ਗਈ ਸੀਗੀ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ, ਸੂਬਿਆਂ ਦੀਆਂ ਸਰਕਾਰਾਂ ਵੀ ਮੀਟਿੰਗਾਂ ਦੇ ਵਿੱਚ ਤੇ ਆਪਣੇ ਸਿਲਸਿਲਿਆਂ 'ਚ ਚੋਣ ਪ੍ਰਚਾਰ ਦੇ ਵਿੱਚ ਰੁੱਝੀਆਂ ਰਹੀਆਂ। ਇਸ ਕਰਕੇ ਪੰਜਾਬ ਦੇ ਵਿੱਚ ਮੀਟਿੰਗਾਂ ਬਹੁਤ ਘੱਟ ਹੋਈਆਂ। ਪਿੱਛੇ ਜੇ ਪੈਟਰੋਲ ਡੀਜ਼ਲ ਦੇ ਉੱਤੇ ਵੀ ਵੈਟ ਲਗਾਇਆ ਗਿਆ ਸੀ, ਵਧਾ ਦਿੱਤਾ ਗਿਆ ਸੀਗਾ, ਤਾਂ ਉਦੋਂ ਥੋੜ੍ਹੇ ਜਿਹੇ ਨਿਰਾਸ਼ ਹੋ ਗਏ ਸੀਗੇ ਪੰਜਾਬ ਦੇ ਲੋਕ। ਤੇ ਹੁਣ ਵੀ ਇੱਕ ਫੈਸਲਾ ਕਹਿੰਦੇ ਅਜਿਹਾ ਲਿਆ ਜਾ ਸਕਦਾ ਜਿਹਦੇ ਵਿੱਚ ਵਾਧੂ ਬੋਝ ਪੈ ਸਕਦਾ ਲੋਕਾਂ ਦੀਆਂ ਜੇਬਾਂ ਤੇ। ਤੁਸੀਂ ਰਜਿਸਟਰੀ ਕਰਾਉਣ ਜਾਂਦੇ ਹੋ, ਤੁਸੀਂ ਕੋਈ ਇੰਤਕਾਲ ਚੜਵਾਉਣਾ ਹੈ ਜਾਂ ਕੋਈ ਵੀ ਜ਼ਮੀਨ ਜਾਇਦਾਦ ਦਾ ਤਬਦੀਲੀ ਦਾ ਕੰਮ ਆ, ਤਾਂ ਬਲੱਡ ਰਿਲੇਸ਼ਨ ਜਿਹੜਾ ਹੁੰਦਾ ਹੈ, ਮਤਲਬ ਤੁਹਾਡੇ ਪਿਤਾ ਨੇ ਤੁਹਾਡੇ ਨਾਮ ਦੇ ਉੱਤੇ ਕੋਈ ਰਜਿਸਟਰੀ ਕਰਨੀ ਆ, ਆਪਣੀ ਵਸੀਅਤ ਕਰਨੀ ਆ, ਤਾਂ ਉਹਦੇ ਉੱਤੇ ਸਟੈਂਪ ਡਿਊਟੀ ਨਹੀਂ ਲੱਗਦੀ ਸੀ। ਪਿਛਲੇ ਕਈ ਸਾਲਾਂ ਤੋਂ ਇਹ ਨਿਯਮ ਸੀ, ਪਰ ਕਹਿੰਦੇ ਹੁਣ ਇਹਦੇ ਉੱਤੇ ਵੀ ਸਟੈਂਪ ਡਿਊਟੀ ਲਾਉਣ ਦੀ ਗੱਲ ਚੱਲ ਰਹੀ ਹੈ ਤਾਂ ਜੋ ਸਰਕਾਰ ਦੇ ਖਜ਼ਾਨੇ ਦੇ ਵਿੱਚ ਵਾਧਾ ਕੀਤਾ ਜਾ ਸਕੇ। ਇਸ ਤੋਂ ਇਲਾਵਾ ਇੱਕ ਹੋਰ ਵੀ ਹੈ ਜਿਹੜਾ ਉਹ ਨਵਾਂ ਜਿਹੜਾ ਪਾਲਿਸੀ ਆ ਉਹਨੂੰ ਰੂਪ ਦਿੱਤਾ ਜਾ ਸਕਦਾ, ਬ੍ਰਿਜ ਐਂਡ ਰੈਂਪ ਪਾਲਿਸੀ। ਜਿਵੇਂ ਹੁਣ ਤੁਸੀਂ ਦੇਖਦੇ ਹੋ ਕਿ ਕਿਤੇ ਕੋਈ ਡਰੇਨ ਆ ਗਈ, ਨਹਿਰ ਆ ਗਈ, ਉਹਦੇ ਉੱਤੇ ਪੁਲ ਬਣ ਜਾਂਦੇ ਨੇ। ਨੇੜੇ ਤੇੜੇ ਕੋਈ ਕਲੋਨੀ ਨਵੀਂ ਬਣਨੀ ਸ਼ੁਰੂ ਹੋ ਜੇ ਤਾਂ ਲੋਕਾਂ ਨੂੰ ਰਾਹਤ ਦੇਣ ਵਾਸਤੇ ਵੀ ਡਰੇਨ ਦੇ ਉੱਤੇ ਪੁਲ ਬਣਾ ਦਿੱਤਾ ਜਾਂਦਾ। ਉਹ ਕਲੋਨੀ ਵਾਲੇ ਡਿਵੈਲਪਰ ਜਿਹੜੇ ਹੁੰਦੇ ਨੇ, ਬਿਲਡਰ ਹੁੰਦੇ ਨੇ, ਉਹਨਾਂ ਵੱਲੋਂ ਹੀ। ਤਾਂ ਹੁਣ ਉਹਨਾਂ ਨੂੰ ਵੀ ਫੀਸਾਂ ਭਰਨੀਆਂ ਪੈਣਗੀਆਂ। ਜੇਕਰ ਕੋਈ ਵਿਭਾਗ ਵੀ ਪੰਜਾਬ ਦੇ ਵਿੱਚ ਕਿਸੇ ਨਹਿਰ ਦੇ ਉੱਤੇ, ਕਿਸੇ ਵੀ ਡਰੇਨ ਦੇ ਉੱਤੇ ਆਪਣੀ ਕੋਈ ਰੇਲ ਦੀ ਪਟੜੀ, ਰੇਲ ਦਾ ਕੰਮ ਕਰਨਾ ਹੈ, ਕੋਈ ਸੜਕੀ ਆਵਾਜਾਈ ਦਾ ਕੰਮ ਕਰਨਾ, ਤਾਂ ਉਹਦੇ ਵਾਸਤੇ ਆਗਿਆ ਲੈਣੀ ਪਏਗੀ ਤੇ ਫੀਸਾਂ ਭਰਨੀਆਂ ਪੈ ਸਕਦੀਆਂ ਨੇ। ਇਹ ਵੀ ਰੂਲ ਸ਼ਾਇਦ ਅੱਜ ਕੋਈ ਗੱਲਬਾਤ ਦਾ ਵਿਸ਼ਾ ਇਹ ਬਣ ਜਾਵੇ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ ਜਿਹਦੇ ਵਿੱਚ ਪੈਂਹਠ ਦੇ ਕਰੀਬ ਏਜੰਡੇ ਨੇ ਜਿਹੜੇ ਇਸ ਵੇਲੇ ਮਤਲਬ ਚੱਲ ਰਹੇ ਨੇ। ਉਹ ਏਜੰਡੇ ਜਿਨ੍ਹਾਂ ਨੂੰ ਲੰਮੇ ਸਮੇਂ ਤੋਂ ਦੇਖਿਆ ਜਾ ਰਿਹਾ ਸੀ, ਪਰਖਿਆ ਜਾ ਰਿਹਾ ਸੀਗਾ। ਪੈਂਹਠ ਮੁੱਦੇ ਨੇ ਜਿਹਦੇ ਵਿੱਚ ਜੇਲ੍ਹ ਵਿਭਾਗ ਨਾਲ ਸੰਬੰਧਿਤ, ਹਾਊਸਿੰਗ ਵਿਭਾਗ ਦੇ ਨਾਲ, ਸਿਹਤ ਵਿਭਾਗ ਦੇ ਨਾਲ, ਨਗਰ ਨਿਗਮਾਂ ਦੇ ਨਾਲ ਸੰਬੰਧਿਤ ਕਈ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅੱਜ ਵਿਚਾਰਾਂ ਹੋ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਮੀਟਿੰਗ ਦੇ ਵਿੱਚ ਜਿਹੜਾ ਹੈ ਕਿ ਜੇਲ੍ਹ ਵਿਭਾਗ ਲਈ ਵੀ ਕੋਈ ਨਾ ਕੋਈ ਮੁੱਦਾ ਜਿਹੜਾ ਫੰਡਾਂ ਵਗੈਰਾ ਨੂੰ ਲੈ ਕੇ ਚੁੱਕਿਆ ਜਾ ਸਕਦਾ ਹੈ। ਤੇ ਖਾਸ ਕਰ ਜਿਹੜਾ ਇੱਕ ਅਹਿਮ ਮਾਮਲਾ ਹੈ ਡਿਪੋਰਟੇਸ਼ਨ ਦਾ, ਜਿਹੜੇ Deport ਹੋ ਰਹੇ ਭਾਰਤੀ ਨੇ, ਖਾਸ ਕਰ ਉਹਦੇ ਵਿੱਚ ਪੰਜਾਬੀ ਵੀ ਨੇ, ਉਹਨਾਂ ਦਾ ਮੁੜ ਵਸੇਬਾ ਕਿਵੇਂ ਕਰਨਾ ਹੈ, ਉਹਨਾਂ ਬਾਰੇ ਕੀ ਅਗਲੀ ਚਰਚਾ ਕਰਨੀ ਹੈ, ਟਰੈਵਲ ਏਜੰਟਾਂ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਵੀ ਮੁੱਦਾ ਅੱਜ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਜਾ ਸਕਦਾ ਹੈ। ਸੋ ਸਭ ਦੀਆਂ ਨਜ਼ਰਾਂ ਕੈਬਨਿਟ ਦੀ ਇਸ ਮੀਟਿੰਗ ਦੇ ਉੱਤੇ ਟਿਕੀਆਂ ਨੇ, ਜਿਹੜੀ ਚਾਰ ਮਹੀਨਿਆਂ ਬਾਅਦ ਹੋ ਰਹੀ ਹੈ ਤੇ ਦੋ ਹਜ਼ਾਰ ਪੱਚੀ ਦੀ ਪਹਿਲੀ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੈ, ਜਿਹਨੂੰ ਪਹਿਲਾਂ ਛੇ ਫਰਵਰੀ ਨੂੰ ਰੱਖਿਆ ਗਿਆ, ਫਿਰ ਦਸ ਨੂੰ ਕਰ ਦਿੱਤਾ ਗਿਆ ਕਿਉਂਕਿ ਦਿੱਲੀ ਦੇ ਵਿੱਚ ਚੋਣਾਂ ਸੀਗੀਆਂ, ਤੇ ਦਸ ਤੋਂ ਬਾਅਦ ਵੀ ਹੁਣ ਤੇਰਾਂ ਫਰਵਰੀ ਨੂੰ ਇਹ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਬਾਹਰ ਆਉਂਦਾ ਹੈ, ਉਹਦੀ ਤੁਹਾਨੂੰ ਜਾਣਕਾਰੀ ਨਾਲ ਦੀ ਨਾਲ ਦੇ ਦਿਆਂਗੇ। ਤੇ ਇੱਕ ਪਿੱਛੇ ਜਿਹੇ ਜਦੋਂ ਬਜਟ ਪੇਸ਼ ਕੀਤਾ ਗਿਆ ਸੀਗਾ ਕੇਂਦਰ ਸਰਕਾਰ ਵੱਲੋਂ, ਤਾਂ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਆਮਦਨ ਕਰ ਬਿੱਲ ਲਿਆਂਦਾ ਜਾਏਗਾ, ਤੇ ਅੱਜ ਸੰਭਾਵਨਾ ਹੈ ਕਿ ਆਮਦਨ ਕਰ ਬਿੱਲ ਪੇਸ਼ ਹੋ ਸਕਦਾ ਹੈ। ਵੈਸੇ ਕਈ ਮੀਡੀਆ ਹਾਊਸ ਕਹਿ ਰਹੇ ਨੇ ਕਿ ਅੱਜ ਪੇਸ਼ ਹੋਣਾ ਹੀ ਹੋਣਾ ਹੈ। ਨਿਰਮਲਾ ਸੀਤਾਰਮਨ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਨੇ ਇਹ ਬਿੱਲ ਪੇਸ਼ ਕਰਨਾ। ਇਹਦੇ ਵਿੱਚ ਕਈ ਮੱਦਾਂ ਹੋਣਗੀਆਂ ਇਨਕਮ ਟੈਕਸ ਨੂੰ ਲੈ ਕੇ, ਪਰ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਜਿਹੜੀ ਇਨਕਮ ਟੈਕਸ ਦੀ ਸਲੈਬ ਆ, ਤੁਸੀਂ I T R ਭਰਦੇ ਹੋ, ਆਪਣੀ ਇਨਕਮ ਟੈਕਸ ਦੀ ਰਿਟਰਨ ਭਰਦੇ ਹੋ, ਉਹਦੇ ਨਾਲ ਇਹਦਾ ਕੋਈ ਖਾਸ ਸੰਬੰਧ ਨਹੀਂ ਹੋਵੇਗਾ। ਇਹ ਤਾਂ ਸਿਰਫ ਵੈਸੀ ਸੋਧ ਵਾਸਤੇ ਹੈ ਕਿ ਕੀ ਰਾਹਤ ਦੇਣੀ ਚਾਹੀਦੀ ਹੈ, ਕੀ ਇਹਦੇ ਵਿੱਚ ਅੱਗੇ ਅਮੈਂਡਮੈਂਟਸ ਹੋਣੀਆਂ ਚਾਹੀਦੀਆਂ ਨੇ। ਤਾਂ ਇਸ ਕਰਕੇ ਇਹ ਵੀ ਬਿੱਲ ਅੱਜ ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ ਹੈ ਤੇ ਇਹਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। America ਦੀ ਗੱਲ ਕਰੀਏ ਤਾਂ America ਕਈ ਲੋਕਾਂ ਨੂੰ Deport ਕਰ ਰਿਹਾ ਹੈ, ਇਕੱਲੇ ਭਾਰਤੀ ਨਹੀਂ, ਹੋਰ ਵੀ ਕਈ ਦੇਸ਼ਾਂ ਦੇ ਲੋਕ ਨੇ ਜਿਨ੍ਹਾਂ ਨੂੰ Deport ਕੀਤਾ ਜਾ ਰਿਹਾ ਹੈ। ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੋਏ ਸੀਗੇ, ਉਹਨਾਂ ਨੂੰ ਵੱਖ-ਵੱਖ ਜਿਹੜੇ ਨੇ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਨਾ ਪਿਆ। ਪਹਿਲਾਂ ਤਾਂ ਜਾਣਾ ਹੀ ਬਹੁਤ ਔਖਾ, ਕਿਉਂਕਿ ਜੇ ਆਪਾਂ ਕਿਸੇ ਥਾਂ ਦੇ ਉੱਤੇ ਜਾਣਾ ਹੋਵੇ, ਆਪਾਂ ਨੂੰ ਰਾਹ ਪਤਾ ਹੋਵੇ ਤਾਂ ਆਪਾਂ ਝਟਪਟ ਪਹੁੰਚ ਜਾਂਦੇ ਹਾਂ। ਬੰਦਾ ਕਹਿੰਦਾ ਯਾਰ ਆਪਾਂ ਨੂੰ ਸਫ਼ਰ ਸੌਖਾ ਹੋਵੇ, ਕੋਈ ਟੋਲ ਟੈਕਸ ਦੀ ਪਰਵਾਹ ਨਹੀਂ, ਕੋਈ ਤੇਲ ਦੀ ਪਰਵਾਹ ਨਹੀਂ, ਕੋਈ ਖਰਚੇ ਦੀ ਪਰਵਾਹ ਨਹੀਂ, ਤਾਂ ਇੱਕ ਮੰਜ਼ਿਲ ਦਾ ਪਤਾ ਹੁੰਦਾ ਵੀ ਫਲਾਣੀ ਥਾਂ ਤੇ ਪਹੁੰਚਣਾ ਹੈ। ਪਰ ਜਦੋਂ ਜੰਗਲਾਂ ਦੇ ਵਿੱਚ ਹੋ ਕੇ ਜਾਣਾ ਹੈ, ਨਦੀਆਂ ਨਾਲੇ ਪਾਰ ਕਰਕੇ ਜਾਣਾ ਹੈ, ਕਈ ਇਹਦੇ ਵਿੱਚ ਦੇਸ਼ ਸੂਬੇ ਪਾਰ ਕਰਨੇ ਨੇ, ਤਾਂ ਉਦੋਂ ਜਿਹੜਾ ਮਾਮਲਾ ਹੈ ਉਹ ਗੰਭੀਰ ਹੋ ਜਾਂਦਾ ਹੈ, ਜਿਹਨੂੰ ਡੰਕੀ ਲਾਉਣਾ ਵੀ ਕਹਿ ਦਿੰਦੇ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਕਿਸੇ ਦੂਜੇ ਦੇਸ਼ ਦੇ ਵਿੱਚ ਦਾਖਲ ਹੋਣਾ, ਇਹਨੂੰ ਇਹੀ ਕਿਹਾ ਜਾਂਦਾ ਹੈ। ਤੇ ਜੇ ਕਾਰਵਾਈ ਹੁੰਦੀ ਹੈ, America ਦੇ ਨਾਲ ਨਾਲ ਯੂਕੇ ਵੱਲੋਂ ਵੀ ਕਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਸੌ ਤੋਂ ਵੱਧ ਭਾਰਤੀਆਂ ਨੂੰ, ਜਿਹਦੇ ਵਿੱਚ ਤੀਹ ਪੰਜਾਬੀ ਸੀ, ਤੇਤੀ ਹਰਿਆਣੇ ਵਾਲੇ ਸੀ ਤੇ ਤੇਤੀ ਦੇ ਕਰੀਬ ਹੀ ਗੁਜਰਾਤ ਵਾਲੇ ਸੀ ਤੇ ਹੋਰਨਾਂ ਵੀ ਕਈ ਸੂਬਿਆਂ ਦੇ ਨਾਲ ਸੰਬੰਧਿਤ ਲੋਕ ਸੀ ਜਿਨ੍ਹਾਂ ਨੂੰ Deport ਕੀਤਾ ਗਿਆ, ਵਾਪਸ ਭੇਜ ਦਿੱਤਾ ਗਿਆ। ਉਹ ਅਜੇ ਸਦਮੇ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਲੱਖਾਂ ਰੁਪਏ ਉਹਨਾਂ ਦੇ ਡੰਕੀ ਲਾਉਣ ਵਾਲਿਆਂ ਨੇ ਲੈ ਲਏ ਸੀ, ਜੋ ਹੁਣ ਮਿੱਟੀ ਹੁੰਦੇ ਨਜ਼ਰ ਆ ਰਹੇ ਨੇ ਤੇ ਅੱਗੇ ਉਹਨਾਂ ਦਾ ਕੀ ਮੁੜ ਵਸੇਬਾ ਹੋਣਾ ਉਹਦੇ ਬਾਰੇ ਚਿੰਤਾ ਹੈ। ਪਰ ਦੂਜੇ ਪਾਸੇ America ਕਹਿੰਦੇ ਜੀ ਇੱਕ ਸੌ ਸੱਤਰ ਤੋਂ ਅੱਸੀ ਬੰਦਿਆਂ ਨੂੰ ਦੁਬਾਰਾ ਭੇਜ ਰਿਹਾ ਹੈ ਵਾਪਸ, ਜਿਹੜੇ ਹੋਰ ਵੀ ਉੱਥੇ America ਦੇ ਵਿੱਚ ਰਹਿ ਰਹੇ ਨੇ। ਅੱਜ ਤਾਂ ਕਹਿੰਦੇ ਇੰਨੇ ਕੁ ਉਹਨਾਂ ਦੇ ਡਿਟੈਂਸ਼ਨ ਜਿਹੜਾ ਸੈਂਟਰ ਹੁੰਦਾ ਜਿਹਦੇ ਵਿੱਚ ਡਿਟੇਨ ਕੀਤਾ ਹੁੰਦਾ, ਉਹਦੇ ਵਿੱਚ ਇੰਨੇ ਕੁ ਬੰਦੇ ਡਿਟੇਨ ਕੀਤੇ ਹੋਏ ਨੇ ਕਿ ਬਿਸਤਰੇ ਮੰਨ ਲਓ ਉੱਥੇ ਤਿੰਨ ਹਜ਼ਾਰ ਨੇ ਤਾਂ ਬੰਦਾ ਉੱਥੇ ਬਿਆਲੀ ਤਰਤਾਲੀ ਸੌ ਆ, ਇੱਦਾਂ ਦਾ ਮਤਲਬ ਪ੍ਰੋਸੈਸ ਹੋਇਆ ਪਿਆ। ਤਾਂ ਮਤਲਬ ਵੱਧ ਨੇ ਲੋਕ, ਤਾਂ ਉਹਨਾਂ ਨੂੰ ਹੌਲੀ ਹੌਲੀ ਭੇਜਿਆ ਜਾ ਰਿਹਾ। ਤੇ ਹੁਣ ਪਰਸੋਂ ਯਾਨੀ ਪੰਦਰਾਂ ਫਰਵਰੀ ਨੂੰ ਵੀ ਸੰਭਾਵਨਾ ਬਣੀ ਹੋਈ ਹੈ ਕਿ ਇੱਕ ਜਹਾਜ਼ ਪੰਜਾਬ ਪਹੁੰਚ ਸਕਦਾ ਹੈ, ਭਾਰਤ ਪਹੁੰਚ ਸਕਦਾ ਹੈ ਤੇ ਉਹਦੇ ਵਿੱਚ ਇੱਕ ਸੌ ਸੱਤਰ ਅੱਸੀ ਬੰਦਿਆਂ ਨੂੰ Deport ਕੀਤਾ ਜਾ ਸਕਦਾ ਹੈ। ਕੀ ਇਹ ਜਹਾਜ਼ ਉਸੇ ਤਰ੍ਹਾਂ ਯੂ ਐਸ ਏਅਰ ਫੋਰਸ ਦਾ ਜਹਾਜ਼ ਹੋਵੇਗਾ, ਕਿ ਉਸੇ ਤਰ੍ਹਾਂ ਹੀ ਬੰਦਕ ਬਣਾ ਕੇ ਹੀ ਭਾਰਤੀਆਂ ਨੂੰ ਵਾਪਸ ਭੇਜਿਆ ਜਾਏਗਾ, ਜਾਂ ਬਿਨਾਂ ਜੰਜੀਰਾਂ ਤੋਂ ਵਾਪਸ ਆਉਣਗੇ, ਜਾਂ ਕਿਸੇ ਚਾਰਟਰਡ ਪਲੇਨ ਦੇ ਵਿੱਚ ਆਉਣਗੇ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਕਿਉਂਕਿ ਇਹ ਸਵਾਲ ਇਸ ਕਰਕੇ ਵੀ ਨੇ ਕਿ ਜਿਹੜੇ ਸਾਡੇ ਮੰਤਰੀ ਨੇ, ਮੁੱਖ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ America ਦੇ ਦੌਰੇ ਤੇ ਨੇ। ਦੋ ਤਿੰਨ ਦਾ ਦੌਰਾ, ਦੋ ਦਿਨ ਦਾ ਉਹਨਾਂ ਦਾ ਦੌਰਾ, ਤਿੰਨ ਦਿਨ ਦਾ ਫਰਾਂਸ ਦਾ ਸੀਗਾ, ਪੈਰਿਸ ਵੀ ਗਏ, ਫਰਾਂਸ ਵੀ ਗਏ, ਉੱਥੇ ਵੀ ਕਈ ਸਮਝੌਤਿਆਂ ਦੇ ਉੱਤੇ ਗੱਲਬਾਤ ਹੋਈ ਤੇ ਹੁਣ ਉਹ ਕੱਲ੍ਹ ਉੱਥੋਂ ਰਵਾਨਾ ਹੋ ਗਏ ਸੀਗੇ America ਵਾਸਤੇ। ਵਾਸ਼ਿੰਗਟਨ ਡੀਸੀ ਪਹੁੰਚ ਚੁੱਕੇ ਨੇ ਉਹ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਹੁਣ ਉਹਨਾਂ ਦੀ ਡੋਨਾਲਡ Trump ਦੇ ਨਾਲ ਮੀਟਿੰਗ ਹੋਣੀ ਆ। ਡੋਨਾਲਡ Trump ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ America ਜਾ ਰਹੇ ਨੇ। ਪਹਿਲਾਂ ਵੀ ਗਏ ਸੀਗੇ ਤੇ ਹੁਣ ਜਦੋਂ ਦੂਜੀ ਵਾਰ Trump ਜਿਹੜੇ ਨੇ ਉਹ ਪ੍ਰਧਾਨ ਮੰਤਰੀ ਰਾਸ਼ਟਰਪਤੀ ਬਣੇ ਨੇ ਤਾਂ ਉਦੋਂ ਫਿਰ ਗਏ ਨੇ ਤੇ ਉਮੀਦਾਂ ਇਹੀ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਿਪੋਰਟੇਸ਼ਨ ਵਾਲਾ ਮਾਮਲਾ ਹੱਲ ਹੋ ਜਾਵੇ। ਪਰ ਪਿੱਛੇ ਜੇ ਜਦੋਂ ਰੂਸ ਦੌਰੇ ਦੇ ਉੱਤੇ ਗਏ ਸੀਗੇ ਤਾਂ ਰੂਸ ਦੇ ਵਿੱਚ ਜਿਹੜੇ ਭਾਰਤੀ ਫਸੇ ਨੇ, ਰੂਸ ਦੀ ਫੌਜ ਦੇ ਵਿੱਚ ਭਰਤੀ ਨੇ, ਉਹਨਾਂ ਨੂੰ ਵਾਪਸ ਲਿਆਉਣ ਦੀਆਂ ਗੱਲਾਂ ਚੱਲੀਆਂ ਸੀ, ਪਰ ਬਹੁਤ ਘੱਟ ਲੋਕ ਵਾਪਸ ਆਏ ਸੀ ਤੇ ਅਜੇ ਵੀ ਲੋਕ ਆਪਣੇ ਪਰਿਵਾਰਾਂ ਦੇ ਵਿੱਚ ਜਾਣ ਲਈ ਪੂਰੀ ਮਿਹਨਤ ਮੁਸ਼ੱਕਤ ਕਰ ਰਹੇ ਨੇ। ਤਾਂ ਅਜੇ ਕੋਈ ਮਸਲਾ ਹੱਲ ਨਹੀਂ ਹੋਇਆ। ਉਦੋਂ ਮੀਡੀਆ ਨੇ ਬੜਾ ਦਿਖਾਇਆ ਸੀਗਾ ਕਿ ਜੀ ਬੰਦੇ ਰਿਲੀਜ਼ ਕਰਨ ਵਾਸਤੇ, ਵਾਪਸ ਭੇਜਣ ਵਾਸਤੇ ਗੱਲ ਹੋ ਗਈ ਹੈ ਮੋਦੀ ਸਾਹਿਬ ਦੀ, ਪਰ ਹੁਣ America ਦੇ ਵਿੱਚ ਨੇ ਤਾਂ ਡਿਪੋਰਟੇਸ਼ਨ ਨੂੰ ਲੈ ਕੇ ਕੀ ਗੱਲਾਂ ਹੁੰਦੀਆਂ ਨੇ ਇਹ ਦੇਖਣ ਵਾਲੀ ਗੱਲ ਹੋਊਗੀ। ਵੈਸੇ ਕਈ ਦੇਸ਼ਾਂ ਦੇ ਉੱਤੇ ਟੈਰਿਫ ਵਗੈਰਾ ਟੈਕਸ ਲਾਏ ਗਏ ਨੇ America ਵੱਲੋਂ, ਉਹਦੇ ਵਿੱਚ ਭਾਰਤ ਵੀ ਹੈ। ਅਲਮੀਨੀਅਮ ਤੇ ਸਟੀਲ ਦੇ ਉੱਤੇ ਭਾਰਤ ਦੇ ਉੱਤੇ ਵੀ ਟੈਰਿਫ ਲਾਉਣ ਦੀ ਗੱਲ ਕਹੀ ਗਈ ਹੈ, ਜਿਹਨੂੰ ਅਗਲੇ ਹਫਤੇ ਜਾਂ ਅਗਲੇ ਮਹੀਨੇ ਅਮਲ ਦੇ ਵਿੱਚ ਲਿਆਂਦਾ ਜਾ ਸਕਦਾ। ਪੱਚੀ ਫੀਸਦੀ ਤੱਕ ਟੈਰਿਫ ਲੱਗ ਜਾਏਗਾ। ਜੇਕਰ ਭਾਰਤ ਤੋਂ ਅਲਮੀਨੀਅਮ ਤੇ ਸਟੀਲ America ਦੇ ਵਿੱਚ ਜਾਂਦਾ ਹੈ ਤਾਂ ਉਹਦੇ ਨਾਲ ਇੱਕ ਮਹਿੰਗਾਈ ਹੋਏਗੀ, ਦੂਜਾ ਭਾਰਤ ਦਾ ਨੁਕਸਾਨ ਹੋਵੇਗਾ। ਤੇ America ਦੇ ਵਿੱਚ ਮਹਿੰਗਾਈ ਹੋਣੀ ਸੁਭਾਵਿਕ ਜਿਹੀ ਗੱਲ ਹੈ, ਕਿਉਂਕਿ ਜਿਹੜੀ ਚੀਜ਼ ਪਹਿਲਾਂ ਹੀ ਕਿਸੇ ਬੰਦੇ ਨੇ ਪੱਚੀ ਫੀਸਦੀ ਟੈਕਸ ਦੇ ਉੱਤੇ ਵੇਚੀ ਖਰੀਦੀ ਹੋਵੇ, ਉਹਨੂੰ ਵੀ ਉੱਧਰੋਂ ਕਿਸੇ ਚੀਜ਼ ਤੇ ਟੈਕਸ ਲੱਗ ਗਿਆ ਹੋਵੇ ਤਾਂ ਫਿਰ ਉਹ ਚੀਜ਼ ਦੀ ਜਿਹੜੀ ਘਾਟ ਵਾਧ ਆ ਉਹ ਹੁੰਦੀ ਰਹਿੰਦੀ ਹੈ ਤੇ ਉਹ ਮਹਿੰਗੀ ਹੋਣ ਦੇ ਆਸਾਰ ਬਣ ਜਾਂਦੇ ਨੇ। ਤੇ ਬਾਕੀ ਹੁਣ ਦੌਰੇ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਸ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੱਲ ਕਰਦੇ ਨੇ ਡੋਨਾਲਡ Trump ਦੇ ਨਾਲ, ਇਹਦੀਆਂ ਅਪਡੇਟਸ ਦਾ ਵੀ ਆਪਾਂ ਨੂੰ ਇੰਤਜ਼ਾਰ ਆ, ਤੁਹਾਨੂੰ ਵੀ ਇੰਤਜ਼ਾਰ ਆ। ਕਾਲ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਵਾਸਤੇ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਨਹੀਂ ਤਾਂ ਅਸੀਂ ਇਸ ਪ੍ਰੋਗਰਾਮ ਨੂੰ ਰਿਕਾਰਡਡ ਵੀ ਚਲਾ ਸਕਦੇ ਹਾਂ।
ਮਤਲਬ ਅਸੀਂ ਸਿੱਧਾ ਇੱਕ ਪ੍ਰੋਗਰਾਮ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਦੂਜੀਆਂ ਖਬਰਾਂ ਵਾਂਗ ਪ੍ਰਕਾਸ਼ਿਤ ਕਰ ਦਿਆ ਕਰੀਏ, ਪਰ ਇਹ ਤੁਹਾਡੀ ਸੁਵਿਧਾ ਵਾਸਤੇ ਹੀ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀਗਾ, ਕਿਉਂਕਿ ਕਾਲਸ ਕਈ ਰਹਿ ਜਾਂਦੀਆਂ ਸੀ। ਤਾਂ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਕਾਲਸ ਕਰ ਸਕਦੇ ਹੋ, ਪਰ ਖਾਸ ਜਿਹੜੀਆਂ ਕਾਲ ਤੁਸੀਂ ਕਰਦੇ ਨਜ਼ਰ ਨਹੀਂ ਆਉਂਦੇ ਇਸ ਪ੍ਰੋਗਰਾਮ ਦੇ ਵਿੱਚ। ਸਾਨੂੰ ਹਮੇਸ਼ਾ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ਿਕਵਾ ਰਹਿੰਦਾ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ। ਕਾਲ ਕਰਿਆ ਕਰੋ, ਮੁੱਦਾ ਆਪਣਾ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਉਭਾਰਿਆ ਕਰੋ। ਤੇ ਹੁਣ America ਜਿਹੜਾ ਹੈ ਉਹ ਕੀ ਕਾਰਵਾਈਆਂ ਕਰਦਾ ਹੈ, Trump ਸਰਕਾਰ ਅਗਲੀਆਂ ਕੀ ਕਾਰਵਾਈਆਂ ਕਰਦੀ ਹੈ। ਜਹਾਜ਼ ਕਹਿੰਦੇ ਉਧਰਲੇ ਪਾਸੇ ਤਿਆਰ ਹੈ ਇੱਕ ਤਰੀਕੇ ਦੇ ਨਾਲ, ਜਿਨ੍ਹਾਂ ਨੂੰ ਇੱਥੇ ਭੇਜਣਾ ਉਹਨਾਂ ਦੀਆਂ ਲਿਸਟਾਂ ਵਗੈਰਾ ਵੀ ਤਿਆਰ ਹੋ ਗਈਆਂ ਨੇ। ਕਾਫੀ ਸੋਸ਼ਲ ਮੀਡੀਆ ਦੇ ਉੱਤੇ ਖਬਰ ਚੱਲ ਰਹੀ ਹੈ ਕਿ ਪਰਸੋਂ ਨੂੰ ਯਾਨੀ ਕਿ ਸ਼ਨੀਵਾਰ ਨੂੰ ਇੱਕ ਜਹਾਜ਼ America ਤੋਂ ਭਾਰਤ ਪਹੁੰਚ ਸਕਦਾ ਹੈ। ਉਹ ਕਿਹੜਾ ਜਹਾਜ਼ ਹੋਏਗਾ, Trump ਦੀ ਏਅਰ ਫੋਰਸ ਦਾ ਜਹਾਜ਼ ਹੋਵੇਗਾ ਜਾਂ ਫਿਰ ਚਾਰਟਰਡ ਪਲੇਨ ਹੋਵੇਗਾ, ਉਹ ਦੇਖਣ ਵਾਲੀ ਗੱਲ ਹੈ। ਵੈਸੇ ਕੋਲੰਬੀਆ ਵਰਗੇ ਜਿਹੜੀਆਂ ਕੰਟਰੀਜ਼ ਨੇ ਉਹਨਾਂ ਨੇ ਤਾਂ ਆਪਣੇ ਬੰਦਿਆਂ ਨੂੰ ਆਪਣੇ ਖਾਸ ਜਹਾਜ਼ਾਂ ਰਾਹੀਂ ਵਾਪਸ ਬੁਲਾਇਆ ਸੀ। ਕਹਿੰਦੇ ਜੀ ਇਹ ਸਾਡੇ ਤੁਹਾਡੇ ਲਈ ਅਪਰਾਧੀ ਹੋ ਸਕਦੇ ਨੇ, ਸਾਡੇ ਲਈ ਨਹੀਂ ਹੈਗੇ। ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ, ਸਾਡੇ ਤਾਂ ਆਪਣੇ ਨਾਗਰਿਕ ਨੇ, ਸਾਡੇ 'ਚ ਵਾਪਸ ਆ ਰਹੇ ਨੇ, ਤਾਂ ਇਸ ਕਰਕੇ ਇਹਨਾਂ ਨੂੰ ਅਸੀਂ ਕਿਉਂ ਇਸ ਹਾਲਾਤ ਦੇ ਵਿੱਚ ਆਪਣੇ ਘਰ ਲੈ ਕੇ ਆਈਏ। ਹੈਲੋ,
ਸਤਿ ਸ਼੍ਰੀ ਅਕਾਲ ਧਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਧਰਮਿੰਦਰ ਜੀ, ਸਵੇਰੇ ਇੱਕ ਮੁੱਦਾ ਚੱਲ ਰਿਹਾ ਸੀ, ਮੈਂ ਨਾ ਥੋੜ੍ਹਾ ਜਿਹਾ ਦੋ ਕੁ ਦਿਨ ਹੋ ਗਏ, ਥੋੜ੍ਹਾ ਜਿਹਾ ਨਾ ਦਿਮਾਗ ਜਿਹਾ ਨਾ ਮੇਰਾ ਸੈੱਟ ਨਹੀਂ ਗਾ।
ਹੂੰ
ਉਹ ਕੀ ਹੋਇਆ ਕਿ ਮੇਰੇ ਨਾਲ ਥੋੜ੍ਹੀ ਜਿਹੀ ਨਾ ਠੱਗੀ ਹੋ ਗਈ ਆ ਕਿਸੇ ਤਰ੍ਹਾਂ।
ਜੀ।
ਮੈਂ ਕਿਸੇ ਨੂੰ ਨਾ ਮੈਂ ਆਪਣੇ ਗੂਗਲ ਪੇ ਤੋਂ ਪੈਸੇ ਨਜਾਇਜ਼ ਪਾ ਬੈਠਾ, ਜਾਣੀ ਕਿ ਉਹ ਮੇਰੇ ਨਾਲ ਧੋਖਾਧੜੀ ਕਰ ਗਿਆ ਬੰਦਾ। ਚਲੋ ਕੋਈ ਨਹੀਂ, ਕੀਤਾ ਤੇ ਉਹਨੇ ਪੰਜ ਕੁ ਹਜ਼ਾਰ ਦਾ ਹੀ ਆ, ਉਹਦਾ ਭਲਾ ਹੋਵੇ ਮੰਦਰ ਦੇ ਨਾਂ ਤੇ।
ਜੀ। ਹੂੰ
ਤੇ ਪਤਾ ਗੱਲ ਕੀ ਆ? ਹੈਲੋ, ਮੈਂ ਗੱਲ ਕਰ ਰਿਹਾ ਵੀ ਜਿਹੜੇ ਸੁਪਰੀਮ ਕੋਰਟ ਨੇ ਮੁੱਦਾ ਚੱਕਿਆ ਨਾ ਵੀ ਰਿਓੜੀਆਂ ਵਾਲਾ, ਜਿਹੜੀਆਂ ਫ੍ਰੀ ਦੀਆਂ ਰਿਓੜੀਆਂ ਵੰਡਦੇ ਆ, ਇਹ ਸਰਕਾਰਾਂ ਨੂੰ ਸਾਰੀਆਂ ਬੰਦ ਕਰ ਦੇਣੀਆਂ ਚਾਹੀਦੀਆਂ।
ਹਾਂਜੀ ਹਾਂਜੀ। ਹੂੰ
ਵਾਕਿਆ ਹੀ ਲੋਕ ਜਿਹੜੇ ਹੈ ਨਾ, ਲੋਕ ਵਿਹਲੜ ਹੋ ਗਏ ਆ, ਲੋਕ ਕੰਮ ਕਰਕੇ ਖੁਸ਼ ਨਹੀਂ। ਅਗਲੇ ਕਹਿੰਦੇ ਦਾਲ ਆਟਾ ਆਉਂਦੀ ਆ, ਬੁਢੇਪੇ ਸਾਨੂੰ ਪੈਨਸ਼ਨ ਮਿਲਦੀ ਆ ਪੰਦਰਾਂ ਪੰਦਰਾਂ ਸੌ, ਅਸੀਂ ਕੰਮ ਕਰਕੇ ਕੀ ਲੈਣਾ ਹੈ?
ਹੂੰ ਹੂੰ
ਜਿਹੜੇ ਬੁਢੇਪੇ ਵਾਲੀ ਪੈਨਸ਼ਨ ਹੁੰਦੀ ਉਹ ਨਿਆਣੇ ਖੋਹ ਕੇ ਚਿੱਟਾ ਪੀ ਲੈਂਦੇ ਆ, ਤੇ ਜਿਹੜੇ ਬਜ਼ੁਰਗ ਆ ਵਿਹਲੇ ਰਹਿ ਜਾਂਦੇ ਆ।
ਹੂੰ
ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ, ਲੋਕ ਕੰਮ ਕਰਨ ਲੱਗ ਪਏ। ਲੋਕ ਕੰਮ ਨਹੀਂ ਕਰਦੇ, ਬਿਲਕੁਲ ਵਿਹਲੇ ਹੋ ਗਏ ਆ।
ਹੂੰ
ਇਸੇ ਚੱਕਰ 'ਚ ਵੀ ਸਾਨੂੰ ਸਹੂਲਤਾਂ ਮਿਲਦੀਆਂ। ਮਿਹਰਬਾਨੀ।
ਜੀ ਬਿਲਕੁਲ ਜੀ ਬਿਲਕੁਲ। ਇਹ ਵੀ ਮੁੱਦਾ ਬੜਾ ਅਹਿਮ ਹੈ। ਇਹ ਮੁੱਦਾ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਵੀ ਅਸੀਂ ਵਿਚਾਰਿਆ, ਕਿਉਂਕਿ ਸੁਪਰੀਮ ਕੋਰਟ ਨੇ ਇਹਦੇ ਉੱਤੇ ਟਿੱਪਣੀਆਂ ਕਰ ਦਿੱਤੀਆਂ ਨੇ ਕਿ ਜਿਹੜੀਆਂ ਮੁਫਤ ਦੀਆਂ ਸਹੂਲਤਾਂ ਨੇ ਉਹ ਲੋਕਾਂ ਨੂੰ ਕੰਮ ਕਾਰ ਤੋਂ ਵਿਹਲੇ ਕਰ ਦਿੰਦੀਆਂ ਨੇ। ਵੈਸੇ ਸਹੂਲਤਾਂ ਬਹੁਤ ਨੇ, ਕਈ ਲੋਕ ਤਾਂ ਵਿਅੰਗ ਦੇ ਰੂਪ ਦੇ ਵਿੱਚ ਸਕਿੱਟਾਂ ਜਿਹੀਆਂ ਬਣਾ ਕੇ ਵੀ ਪਾਉਣ ਲੱਗ ਪਏ ਆ ਵੀ ਭਾਈ ਸ਼ਗਨ ਸਕੀਮ ਆ, ਕੁੜੀ ਦੇ ਵਿਆਹ ਦੀ ਕੋਈ ਚਿੰਤਾ ਨਹੀਂ। ਕਹਿੰਦਾ ਮੈਨੂੰ ਬੰਦਾ ਇੱਕ ਮਤਲਬ ਵੀਡੀਓ ਦੇ ਵਿੱਚ ਵੀ ਆਪਾਂ ਨੂੰ ਸ਼ਗਨ ਸਕੀਮ ਮਿਲ ਜਾਣੀ ਆ, ਉਹ ਹੋ ਗਿਆ ਜੀ। ਅੱਛਾ ਬੁਢਾਪਾ ਬੁਢਾਪਾ ਪੈਨਸ਼ਨ ਮਿਲ ਜਾਣੀ ਆ, ਜੇ ਤੈਨੂੰ ਕੁਝ ਹੋ ਗਿਆ ਕਹਿੰਦਾ ਜੀ ਮੇਰੀ ਪਤਨੀ ਨੂੰ ਪੈਨਸ਼ਨ ਮਿਲ ਜਾਣੀ ਆ। ਅੱਛਾ ਜੇ ਤੂੰ ਬਿਮਾਰ ਹੋ ਗਿਆ ਕਹਿੰਦਾ ਜੀ ਮੈਨੂੰ ਆਯੁਸ਼ਮਾਨ ਯੋਜਨਾ ਦੇ ਤਹਿਤ ਇਲਾਜ ਹੋ ਜਾਣਾ। ਜੇ ਮਾੜੀ ਮੋਟੀ ਬਿਮਾਰੀ ਹੋ ਗਈ ਤਾਂ ਫਿਰ ਮੈਂ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਦਵਾਈ ਲੈ ਆਉਣੀ ਆਮ ਆਦਮੀ ਕਲੀਨਿਕ ਤੋਂ। ਮਤਲਬ ਅਜਿਹੀਆਂ ਗੱਲਾਂ ਨੇ। ਬੱਚੇ ਕਹਿੰਦਾ ਜੀ ਮੇਰੇ ਸਕੂਲ ਦੇ ਵਿੱਚ ਸਰਕਾਰੀ 'ਚ ਪੜ੍ਹਦੇ ਨੇ, ਕਿਤਾਬਾਂ, ਵਰਦੀ, ਸਾਰਾ ਕੁਝ, ਖਾਣਾ ਤੱਕ ਉਹਨਾਂ ਨੂੰ ਫ੍ਰੀ ਮਿਲਦਾ, ਸਿਰਫ ਜਿਹੜਾ ਛੱਡਣ ਲਿਜਾਣ ਦਾ ਹੀ ਕੰਮ ਆਪਣਾ ਰਹਿ ਗਿਆ। ਤੇ ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਨੇ, ਕਈ ਸਕੀਮਾਂ ਨੇ। ਆਟੇ ਦੀ ਕੋਈ ਪਰਵਾਹ ਨਹੀਂ ਕਹਿੰਦਾ ਜੀ, ਸਬਜ਼ੀਆਂ ਵਗੈਰਾ, ਦਾਲਾਂ ਵਗੈਰਾ ਉਹ ਆਪਾਂ ਕਹਿੰਦਾ ਇੱਧਰੋਂ ਉੱਧਰੋਂ ਅਰੇਂਜ ਕਰ ਲਈਦੀਆਂ ਨੇ। ਮਤਲਬ ਖਾਣ ਪਕਾਉਣ ਬਣਾਉਣ ਦਾ ਵੀ ਜਿਹੜਾ ਮਸਲਾ ਉਹ ਸੌਖਾ ਹੁੰਦਾ ਨਜ਼ਰ ਆ ਰਿਹਾ ਹੈ। ਸੋ ਸਹੂਲਤਾਂ ਨੇ ਜੀ, ਬਿਜਲੀ ਮੁਫਤ ਆ। ਕੋਈ ਕਈਆਂ ਨੇ ਤਾਂ ਘਰ ਅਜਿਹੇ ਦੇਖੇ ਨੇ ਜਿਹੜੇ ਮਤਲਬ ਇੱਕੋ ਪਿੰਡ ਦੀ ਹੱਦ ਦੇ ਉੱਤੇ ਪੈ ਜਾਂਦੇ ਨੇ, ਦੂਜਾ ਇਲਾਕਾ ਨਾਲ ਸ਼ੁਰੂ ਹੋ ਜਾਂਦਾ। ਅੱਧੇ ਘਰ ਦੇ ਵਿੱਚ ਇੱਕ ਪਿੰਡ ਦੇ ਨਾਮ ਤੇ ਕਨੈਕਸ਼ਨ, ਦੂਜੇ ਘਰ ਦੇ ਵਿੱਚ ਇੱਕ ਪਿੰਡ ਦੇ ਨਾਮ ਦੇ ਉੱਤੇ ਕਨੈਕਸ਼ਨ, ਜਾਂ ਇੱਕੋ ਘਰ ਦੇ ਵਿੱਚ ਪਿਓ ਪੁੱਤ ਰਹਿ ਰਹੇ ਨੇ ਤਾਂ ਪਹਿਲਾਂ ਇੱਕ ਕਨੈਕਸ਼ਨ ਨਾਲ ਸਰ ਜਾਂਦਾ ਸੀ, ਹੁਣ ਬਿਜਲੀ ਦੇ ਦੋ ਦੋ ਮੀਟਰ ਲੱਗ ਗਏ ਨੇ, ਪਿਓ ਦੇ ਨਾਂ ਤੇ ਵੀ, ਪੁੱਤ ਦੇ ਨਾਂ ਦੇ ਉੱਤੇ ਵੀ। ਤੇ ਬਾਰਾਂ ਸੌ ਯੂਨਿਟ ਮੁਫਤ ਹੋ ਚੁੱਕੀ ਹੈ ਬਿਜਲੀ ਦੀ ਦੋ ਮਹੀਨਿਆਂ ਦੀ, ਜਿਹੜੀ ਕਦੇ ਵੀ ਖਤਮ ਨਹੀਂ ਹੁੰਦੀ। ਬਾਰਾਂ ਸੌ ਯੂਨਿਟ ਬਹੁਤ ਹੁੰਦੀ ਹੈ। ਏਸੀ ਇੱਕ ਕਮਰਾ ਛੱਡੋ, ਹਰ ਕਮਰੇ ਦੇ ਵਿੱਚ, ਲੌਬੀ ਦੇ ਵਿੱਚ ਏਸੀ, ਕਿਚਨ ਦੇ ਵਿੱਚ ਐਗਜ਼ੌਸਟ ਫੈਨ ਹੁੰਦਾ ਸੀਗਾ, ਦੂਜੇ ਫੈਨ ਚੱਲਣ ਲੱਗ ਪਏ ਵੀ ਹੁਣ ਭਾਈ ਠੀਕ ਹੈ। ਹਰ ਕਿਚਨ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਹੁਣ ਇਲੈਕਟ੍ਰਿਕ ਚੁੱਲ੍ਹੇ ਦੇਖਣ ਨੂੰ ਮਿਲ ਜਾਣਗੇ, ਕਿਉਂਕਿ ਬਿਜਲੀ ਦਾ ਬਿੱਲ ਨਹੀਂ ਆਉਂਦਾ। ਅਗਲਾ ਕਹਿੰਦਾ ਯਾਰ ਗਰਮੀਆਂ ਦੇ ਵਿੱਚ ਤਾਂ ਆਪਣਾ ਚੱਲ ਗਿਆ ਏਸੀ, ਸਰਦੀਆਂ ਦੇ ਵਿੱਚ ਆਪਾਂ ਇਲੈਕਟ੍ਰਿਕ ਚੁੱਲ੍ਹੇ ਦੇ ਨਾਲ ਕੰਮ ਸਾਰ ਲੈਂਦੇ ਹਾਂ, ਕਿਉਂਕਿ ਹੁਣ ਏਸੀ ਨਹੀਂ ਚੱਲਣਾ ਤਾਂ ਇਹਦੇ ਉੱਤੇ ਪਾਣੀ ਪੂਣੀ ਗਰਮ ਕਰ ਲਓ। ਰੋਡਸ, ਗੀਜ਼ਰ, ਬਲੋਰ, ਕਾਫੀ ਕੁਝ ਆ ਜਿਹੜਾ ਸਰਦੀਆਂ 'ਚ ਵੀ ਚੱਲ ਰਿਹਾ ਹੈ। ਇਸ ਕਰਕੇ ਬਿਜਲੀ ਦੀ ਦੁਰਵਰਤੋਂ ਕਾਫੀ ਹੋ ਰਹੀ ਹੈ, ਜਿਹੜੀ ਨਹੀਂ ਕਰਨੀ ਚਾਹੀਦੀ, ਚਾਹੇ ਮੁਫਤ ਦੀ ਸਹੂਲਤ ਆ, ਪਰ ਉਹਦਾ ਫਿਰ ਖਮਿਆਜ਼ਾ ਤੁਹਾਨੂੰ ਜਦੋਂ ਲੰਮੇ ਕੱਟ ਲੱਗਦੇ ਉਦੋਂ ਭੋਗਣਾ ਪੈਂਦਾ, ਕਿਉਂਕਿ ਬਿਜਲੀ ਬੋਰਡ ਨੇ ਵੀ ਆਪਣੇ ਹਿਸਾਬ ਦੇ ਨਾਲ ਚਲਾਉਣਾ, ਸਭ ਲਈ ਬਿਜਲੀ ਪੂਰੀ ਕਰਨੀ ਆ, ਮੋਟਰਾਂ ਵਾਲਿਆਂ ਨੂੰ ਵੀ ਬਿਜਲੀ ਦੇਣੀ ਆ, ਤੁਹਾਨੂੰ ਵੀ ਬਿਜਲੀ ਦੇਣੀ ਆ, ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇੰਡਸਟਰੀ ਨੂੰ ਬਿਜਲੀ ਦੇਣੀ ਆ, ਜਿੱਥੇ ਸਭ ਤੋਂ ਵੱਧ ਬਿਜਲੀ ਦੀ ਖਪਤ ਹੁੰਦੀ ਹੈ ਇੰਡਸਟਰੀ ਦੇ ਵਿੱਚ, ਕਿਉਂਕਿ ਲਗਾਤਾਰ ਮਸ਼ੀਨਾਂ ਚੱਲਦੀਆਂ ਨੇ ਦਿਨ ਰਾਤ। ਕਈ ਵਾਰ ਇੱਕ ਵਾਰ ਵੀ ਮਸ਼ੀਨ ਬੰਦ ਹੋ ਜਾਵੇ ਤਾਂ ਸਾਰੀ ਉਹਨਾਂ ਦੀ ਪ੍ਰੋਡਕਸ਼ਨ ਦੇ ਉੱਤੇ ਫਰਕ ਪੈ ਜਾਂਦਾ। ਇਸ ਕਰਕੇ ਮੁਫਤ ਵਾਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਨਹੀਂ ਲੈਣੀਆਂ ਚਾਹੀਦੀਆਂ, ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਹੈਲੋ,
ਸਤਿ ਸ਼੍ਰੀ ਅਕਾਲ ਧਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਰ, ਤੁਸੀਂ ਜ਼ਿਕਰ ਕਰ ਲਿਆ ਵੀ ਮੋਦੀ ਸਾਹਿਬ ਅਮਰੀਕਾ ਆਏ ਨੇ, ਇਹ ਇੰਨੀ ਕੋਸ਼ਿਸ਼ ਕਰ ਰਹੇ, ਇੰਨਾ ਸਾਡੇ ਤੇ ਪੱਕਾ ਪਰਪਕਾਰ ਕਰ ਦੇਣਾ ਵੀ ਉਹਨਾਂ ਨੂੰ ਕਹਿਣ ਵੀ ਅਸੀਂ ਆਪਦੇ ਜਹਾਜ਼ ਵਿੱਚ ਭੇਜ ਕੇ ਮੰਗਾ ਲੈਂਦੇ ਹਾਂ, ਜਲੀਲ ਨਾ ਹੋਣਗੇ ਜਿਹੜੇ ਜਿੰਨੇ ਸਾਡੇ ਜਿਹੜੇ ਸਾਡੇ ਛੋਟੇ ਵੀਰ, ਵੱਡੇ ਵੀਰ ਜਿਨ੍ਹਾਂ ਨੇ ਆਉਣਾ, ਜਲੀਲ ਨਾ ਹੋਣਗੇ।
ਹੂੰ ਹੂੰ
ਦੂਜਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਜਿਹੜਾ ਪਿੰਡਾਂ 'ਚ ਵੀ ਜਾਂਦਾ ਉਹ ਜਾਂ ਕੋਈ ਹੇਣੋ ਮਿਹਣੇ ਨਾ ਮਰਨਾ ਨਾ, ਘਰ ਵਾਲੇ ਅੱਗੇ ਪਰੇਸ਼ਾਨ ਨੇ, ਲੱਖਾਂ ਰੁਪਏ ਲਾ ਕੇ ਉਹਨਾਂ ਭੇਜੇ ਆ। ਜੇ ਪ੍ਰੈਸ਼ਰ ਬਣਾਉਣਾ ਤੇ ਉਹਨਾਂ ਏਜੰਟਾਂ ਤੇ ਕਾਰਵਾਈ ਕਰਨਾ ਬਣਾਉਣ। ਮੈਂ ਕਿਸਾਨ ਯੂਨੀਅਨ ਨੂੰ ਇਹੋ ਬੇਨਤੀ ਕਰਾਂਗਾ ਵੀ ਉਹ ਵੀ ਇਹੋ ਪ੍ਰੈਸ਼ਰ ਬਣਾਉਣ ਪੰਜਾਬ ਸਰਕਾਰ ਤੇ, ਉਹਨਾਂ ਤੇ ਜਲਦੀ ਕਾਰਵਾਈ ਕਰੋ ਏਜੰਟਾਂ ਦੇ ਜਿਨ੍ਹਾਂ ਨੇ ਮਤਲਬ ਇਹਨਾਂ ਨੇ ਠੱਗੀ ਕੀਤੀ। ਧੰਨਵਾਦ।
ਜੀ ਬਿਲਕੁਲ ਜੀ, ਏਜੰਟਾਂ ਦੇ ਉੱਤੇ ਕਾਰਵਾਈਆਂ ਹੋ ਰਹੀਆਂ ਨੇ, ਕਈ ਏਜੰਟ ਸ਼ੱਕ ਦੇ ਘੇਰੇ 'ਚ ਨੇ, ਸ਼ਿਕੰਜੇ 'ਚ ਵੀ ਆ ਚੁੱਕੇ ਨੇ। ਸੋ ਕਾਰਵਾਈਆਂ ਜ਼ਰੂਰ ਏਜੰਟਾਂ ਤੇ ਹੋ ਰਹੀਆਂ ਨੇ, ਜਿਹੜੇ ਏਜੰਟਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਫਸਾ ਦਿੱਤਾ ਵੀ ਤੈਨੂੰ ਤਾਂ ਉੱਥੇ ਭੇਜ ਦੇਣਾ, ਤੂੰ ਜਾ ਕੇ ਉੱਥੇ ਸੈਟਲ ਵੀ ਹੋ ਜਾਣਾ। ਕਈਆਂ ਨੇ ਤਾਂ ਇਹ ਕਹਿ ਦਿੱਤਾ ਕਿ ਤੈਨੂੰ ਪੈਂਤੀ ਛੱਤੀ ਲੱਖ ਸਾਨੂੰ ਦੇ, ਉੱਥੇ ਤੂੰ ਮਹੀਨੇ ਦਾ ਹੀ ਪੰਜ ਸੱਤ ਲੱਖ ਰੁਪਈਆ ਕਮਾ ਲੈਣਾ, ਛੇ ਮਹੀਨਿਆਂ 'ਚ ਤੇਰੇ ਪੈਸੇ ਪੂਰੇ ਹੋ ਜਾਣੇ ਨੇ, ਤੂੰ ਇੱਕ ਵਾਰੀ ਪਹੁੰਚਣ ਵਾਲੀ ਗੱਲ ਕਰ। ਲੋਕਾਂ ਨੂੰ ਵੀ ਇੱਕ ਸਬਜ਼ ਬਾਗ ਦਿਸ ਜਾਂਦਾ, ਯਾਰ ਜੇ ਇੱਕੋ ਵਾਰ ਇਨਵੈਸਟਮੈਂਟ ਕਰਤੀ ਤਾਂ ਆਪਾਂ ਸਾਲ ਦੇ ਵਿੱਚ ਤਾਂ ਇਹਦੇ ਨਾਲੋਂ ਡਬਲ ਕਮਾ ਲੈਣੇ ਨੇ। ਇਸ ਕਰਕੇ ਉਹ ਵੀ ਮਨ ਦੇ ਵਿੱਚ ਆ ਜਾਂਦੀ ਹੈ ਗੱਲ। ਸੋ ਮਿਹਰਬਾਨੀ ਜੀ ਤੁਹਾਡੀ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਕਾਲਸ ਕੀਤੀਆਂ, ਕਮੈਂਟ ਕੀਤੇ, ਤੇ ਕੱਲ੍ਹ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਤੇ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।